ਅੱਛਾ, ਜਿਹੜੇ ਕਲਾ ਵਾਲੇ ਬੰਦੇ ਹੁੰਦੇ ਆ ਨਾ, ਜਾਂ ਜਿਹਦੇ 'ਚ ਕੋਈ ਕਲਾ ਖਾਸ ਹੋਵੇ, ਉਹ ਥੋੜ੍ਹੇ ਸਨਕੀ ਤਾਂ ਹੁੰਦੇ ਆ।
ਹਾਂ, ਨਹੀਂ ਉਹ ਸੀਗਾ ਉਹਦੇ 'ਚ ਪੂਰੀ ਕਹ ਲਓ ਜਿਵੇਂ ਕਲਾ ਪ੍ਰਤੀ ਸਨਕ ਸੀਗੀ ਪੂਰੀ।
ਤੁਸੀਂ ਨਾ ਜੇ ਕੋਈ ਬੰਦਾ ਕੋਈ ਮਾਹਰ ਮਿਸਤਰੀ ਹੋਊਗਾ ਜਾਂ ਮਾਹਰ ਡਾਕਟਰ ਹੋਊਗਾ ਜਾਂ ਕਿਸੇ 'ਚ ਕੋਈ ਬਹੁਤ ਜ਼ਿਆਦਾ ਮਹਾਰਤ ਹੋਊਗੀ, ਇੱਕ ਅੱਧੀ ਉਹਦੇ 'ਚ ਖੁਨਾਮੀ ਵੀ ਲਾਜ਼ਮੀ ਹੋਊਗੀ। ਪਰ ਅਦਰ ਬਹੁਤ ਵਧੀਆ ਉਹ ਬੰਦਾ ਟੋਨੀ ਬਾਦਸ਼ਾਹ, ਕਮਾਲ ਦਾ ਬੰਦਾ, ਸਤਿਕਾਰ ਕਰਦੇ ਆ ਬਾਈ ਜੀ ਉਹਨਾਂ ਦਾ, ਸੁਰਗਾਂ 'ਚ ਵਾਸਾ ਹੋਵੇ।
ਹੂੰ ਹੂੰ
ਉਹਨੇ ਕੋਈ ਥੀਏਟਰ 'ਚ ਨਾਟਕ ਹੋਣਾ ਸੀ ਤੇ ਉਹਦੇ 'ਚ ਲੈਣੇ ਸੀ ਵੀ ਬੰਦੇ ਲੈ ਲਈਏ। ਉਹ ਇਸ ਤਰ੍ਹਾਂ ਬੁਲਾਏ ਕਲਾਕਾਰ ਵੀ ਨਵੇਂ ਮੁੰਡੇ ਜਿਹੜੇ ਭਾਗ ਲੈਣਾ ਚਾਹੁੰਦੇ ਆ ਵੀ ਉਹ ਆ ਜਾਓ। ਇੱਕ ਉਹਦੇ 'ਚ ਚਲਾ ਗਿਆ, ਉਹ ਆਡੀਸ਼ਨ ਲਈ ਜਾਣ ਹੈ ਨਾ, ਉਹਦੇ ਚੋਂ ਉਹ ਦੇਖਣ ਬੁਲਾ ਬਲੂ ਕੇ ਜੀ ਵੀ ਕੀ ਐਕਟ ਕਰਦਾ, ਕਿਵੇਂ ਆ। ਉਹ ਤਾਂ ਪਾਰਖੂ ਬਹੁਤ ਸੀ। ਇਹਨਾਂ ਨੂੰ ਇੱਕ ਆਇਆ, ਉਹਨੇ ਜਦੋਂ ਆ ਚੀਕਾਂ ਵਾਲੇ
ਅੱਛਾ, ਉਹ ਕੰਮ ਮੰਗਣਾ ਵੀ ਮੈਨੂੰ ਵੀ ਤੁਸੀਂ ਰੋਲ ਦਿਓ।
ਹਾਂ ਵੀ ਕੰਮ ਦਿਓ, ਤੇ ਉਹਨੇ ਜਦੋਂ ਐਕਟ ਕੀਤਾ, ਉਹਨੇ ਕਰਕੇ ਦਿਖਾਇਆ ਤੇ ਉਹੀ ਚੀਕਾਂ ਵਾਲਾ ਜਿਵੇਂ ਮੈਂ ਤੁਹਾਨੂੰ ਦੱਸਿਆ ਤੇ ਲੰਬੀ ਹੇਕ ਨਾਲ, ਤੇ ਉਹ ਕਹਿੰਦਾ ਯਾਰ ਤੂੰ ਪਹਿਲਾਂ ਕਿਤੇ ਐਕਟਿੰਗ ਕੀਤੀ ਆ? ਕਹਿੰਦਾ ਬਹੁਤ ਵਾਰ ਜੀ। ਕਹਿੰਦਾ ਕਿੱਥੇ? ਕਹਿੰਦਾ ਰਾਮਲੀਲਾ 'ਚ।
ਅੱਛਾ।
ਉਹਦੇ ਨਾ ਹੱਥ ਬੰਨ੍ਹਤੇ ਅੱਗੇ ਉਹਦੇ, ਕਹਿੰਦਾ ਵੀ ਬਾਬਿਓ ਤੁਹਾਨੂੰ ਮੈਂ ਨਹੀਂ ਐਕਟਰ ਬਣਾ ਸਕਦਾ। ਕਹਿੰਦਾ ਕਿਉਂ? ਕਹਿੰਦਾ ਇੱਕ ਮਿਹਨਤ ਕਰ ਸਕਦਾ ਐਕਟਰ ਬਣਾਉਣ ਤੇ, ਰਾਮਲੀਲਾ ਕੱਢਣ ਦਾ ਕੰਮ ਮੇਰਾ ਨਹੀਂ। ਤੁਹਾਡੇ ਅੰਦਰ ਉਹਦੇ ਨਾਲੋਂ ਜ਼ਿਆਦਾ ਐਨਰਜੀ, ਜਿਹੜੇ ਐਕਟਰ ਨਾ, ਸਪੈਸ਼ਲ ਐਕਟਰ ਹੁੰਦੇ ਆ ਉਹਨਾਂ ਦੇ।
ਉਹ ਰਾਮਲੀਲਾ ਦਾ, ਹਾਂ,